ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study & Info 'ਚ ਤੁਹਾਡਾ ਸਵਾਗਤ ਹੈ। ਸਾਡੇ ਨਾਲ ਜੁੜੇ ਸਾਰੇ ਹੀ ਕੈਂਡੀਡੇਟਾਂ ਨੂੰ ਜਿਵੇਂ ਕਿ ਪਤਾ ਹੀ ਹੈ ਕਿ ਅਸੀਂ ਪੰਜਾਬ ਨਾਲ ਜੁੜੇ ਸਾਰੇ ਹੀ ਪੇਪਰਾਂ ਦੀ ਤਿਆਰੀ ਤੁਹਾਨੂੰ ਕਰਵਾਉਂਦੇ ਹਾਂ ਇਸ ਚੈਨਲ ਦੇ ਮਾਧਿਅਮ ਰਾਹੀਂ, ਪਰੰਤੂ ਇਸ ਵਾਰ ਅਸੀਂ ਪੰਜਾਬ ਪੁਲਿਸ ਵਿੱਚ ਹਰ ਸਾਲ ਹੋਣ ਵਾਲੀ ਸਿਪਾਹੀ ਦੇ ਭਰਤੀ ਦੇ ਪੇਪਰ ਦੀ ਤਿਆਰੀ ਇਸ ਚੈਨਲ ਉੱਤੇ ਨਹੀਂ ਕਰਵਾ ਪਾਏ, ਪਰੰਤੂ ਸਾਡੇ ਦੂਜੇ ਚੈਨਲ ਜੀਕੇ ਫੈਕਟ ਉੱਤੇ ਪੰਜਾਬ ਪੁਲਿਸ ਸਿਪਾਹੀ ਦੇ ਪੇਪਰ ਦੀ ਤਿਆਰੀ ਜਿਹੜੀ ਉਹ ਲਗਾਤਾਰ ਚੱਲ ਰਹੀ ਹੈ। ਪਿਛਲੇ ਸਾਲ ਦੀ ਤਰ੍ਹਾਂ ਅਸੀਂ ਤੁਹਾਨੂੰ ਇਸ ਵਾਰ ਵੀ B P T ਦੇ ਪੇਪਰ, ਜੋ ਕਿ ਪੰਜਾਬ ਪੁਲਿਸ ਵਿੱਚ ਸਿਪਾਹੀ ਭਰਤੀ ਹੋਏ ਕੈਂਡੀਡੇਟਾਂ ਦੇ ਲਈ ਹੌਲਦਾਰ ਦੀ ਤਰੱਕੀ ਦੇ ਲਈ ਇੱਕ ਪ੍ਰਮੋਸ਼ਨਲ ਕੋਰਸ ਹੁੰਦਾ ਹੈ, ਠੀਕ ਹੈ, B one ਦਾ ਪੇਪਰ ਵੀ ਕਹਿ ਦਿੱਤਾ ਜਾਂਦਾ ਇਸ ਨੂੰ, B P T ਕਿਹਾ ਜਾਂਦਾ ਹੈ, ਬੇਸਿਕ ਪ੍ਰੋਫੀਸ਼ੀਐਂਸੀ ਟੈਸਟ ਜਿਸ ਦੀ ਫੁੱਲ ਫਾਰਮ ਹੈ, ਠੀਕ ਹੈ। ਦੋ ਹਜ਼ਾਰ ਚੌਵੀ ਦਾ ਜਿਹੜਾ ਤੁਹਾਡਾ ਪੇਪਰ ਹੈ ਉਹ ਬਹੁਤ ਜਲਦੀ ਹੀ ਆਉਣ ਵਾਲਾ ਹੈ, ਠੀਕ ਹੈ। ਪਿਛਲੇ ਸਾਲ ਅਸੀਂ B P T ਦੇ ਦੋ ਹਜ਼ਾਰ ਤੇਈ ਦੇ ਪੇਪਰ ਦੀ ਕਾਫੀ ਕੈਂਡੀਡੇਟਾਂ ਨੂੰ ਜਿਹੜੀ ਆਪਣੀ ਐਪ ਦੇ ਮਾਧਿਅਮ ਰਾਹੀਂ ਤਿਆਰੀ ਕਰਵਾਈ ਸੀਗੀ, ਠੀਕ ਹੈ, ਜੋ ਕਿ ਬਹੁਤ ਹੀ ਵਧੀਆ ਸਕਸੈਸਫੁਲ ਰਿਹਾ ਸਾਡਾ, ਠੀਕ ਹੈ। ਬੀ ਪਿਛਲੇ B P T ਦੋ ਹਜ਼ਾਰ ਤੇਈ ਦੇ ਵਿੱਚੋਂ ਜ਼ਿਲ੍ਹਾ ਕੇਡਰ ਦੇ ਆ ਪੰਜ ਸੌ ਦੇ ਲਗਭਗ ਵੈਕੈਂਸੀਆਂ ਵਿੱਚੋਂ ਆਪਣੇ ਨਾਲ ਜੁੜੇ ਹੋਏ ਹੰਡਰਡ ਦੇ ਕਰੀਬ ਜਿਹੜੇ ਕੈਂਡੀਡੇਟ ਹੈ ਉਹ ਸਿਲੈਕਟ ਹੋਏ ਅਤੇ ਆਰਮਡ ਕੇਡਰ ਵਿੱਚੋਂ ਆਪਣੇ ਥਰਟੀ ਪਲੱਸ ਜਿਹੜੇ ਕੈਂਡੀਡੇਟ ਹੈ ਉਹ ਸਿਲੈਕਟ ਹੋਏ, ਜਿਹੜੇ ਪਿਛਲੇ ਸਾਲ ਆਪਣੇ ਨਾਲ ਜੁੜੇ ਸੀਗੇ। ਇਸ ਤੋਂ ਇਲਾਵਾ ਜ਼ਿਲ੍ਹਾ ਅਤੇ ਆਰਮਡ ਦੋਵੇਂ ਹੀ ਕੇਡਰਾਂ ਦੇ ਹਾਈਐਸਟ ਨੰਬਰ ਲੈ ਕੇ ਆਉਣ ਵਾਲੇ ਕੈਂਡੀਡੇਟ, ਜਿਹੜੇ ਕਿ ਲਿਖਤੀ ਪੇਪਰ ਵਿੱਚੋਂ ਹਾਈਐਸਟ ਨੰਬਰ ਲੈ ਕੇ ਆਏ ਆ, ਉਹ ਦੋਨੋਂ ਹੀ ਕੈਂਡੀਡੇਟ ਆਪਣੇ ਨਾਲ ਜੁੜੇ ਹੋਏ ਸਨ। ਹੁਣ ਉਸੇ ਤਰ੍ਹਾਂ ਅਸੀਂ ਤੁਹਾਨੂੰ B P T ਦੇ ਦੋ ਹਜ਼ਾਰ ਚੌਵੀ ਦੇ ਪੇਪਰ ਦੀ ਵੀ ਬਹੁਤ ਵਧੀਆ ਤਿਆਰੀ ਕਰਵਾਵਾਂਗੇ। ਜਿਹੜੇ ਆਪਣੇ ਕੈਂਡੀਡੇਟ ਪਿਛਲੀ ਵਾਰੀ ਇੱਕ ਜਾਂ ਦੋ ਬਹੁਤ ਹੀ ਘੱਟ ਮਾਰਜਨ ਦੇ ਨੰਬਰਾਂ ਤੋਂ ਰਹਿ ਗਏ ਸਨ, ਉਹ ਇਸ ਵਾਰ ਆਪਣਾ ਪੇਪਰ ਕਲੀਅਰ ਕਰ ਸਕਣ, ਅਸੀਂ ਪੂਰੀ ਉਮੀਦ ਕਰਾਂਗੇ ਇਹ। ਹੁਣ ਗੱਲ ਕਰਦੇ ਹਾਂ B P T ਦੋ ਹਜ਼ਾਰ ਚੌਵੀ ਦੇ ਹੋਣ ਵਾਲੇ ਪੇਪਰ ਦੀ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕੋਸ਼ਿਸ਼ ਕਰ ਰਹੇ ਸੀਗੇ ਕਿ ਅਸੀਂ ਬਹੁਤ ਜਲਦੀ ਤੁਹਾਡੀ ਜਿਹੜੀ ਤਿਆਰੀ ਹੈ ਇਸ ਦੀ ਸ਼ੁਰੂਆਤ ਕਰਵਾ ਦਈਏ, ਪਰੰਤੂ ਕਾਰਨ ਇਹ ਰਹਿ ਗਿਆ ਕਿ ਪਿਛਲੇ ਸਾਲ ਤੁਹਾਡਾ ਲਾਅ ਜਿਹੜਾ ਉਹ ਚੇਂਜ ਹੋਇਆ ਹੈ, ਠੀਕ ਹੈ, I P C, C R P C ਅਤੇ ਐਵੀਡੈਂਸ ਐਕਟ, ਜਿਨ੍ਹਾਂ ਨੂੰ ਕਿ ਹੁਣ ਤੁਸੀਂ ਆਪਣੀ ਸਕਰੀਨ ਉੱਤੇ ਦੇਖ ਸਕਦੇ ਹੋ, ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਅਤੇ ਭਾਰਤੀ ਸਾਕਸ਼ਯ ਸੰਹਿਤਾ ਦੇ ਨਾਲ ਰਿਪਲੇਸ ਕਰ ਦਿੱਤਾ ਗਿਆ ਹੈ, ਜੋ ਕਿ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਐਪਲੀਕੇਬਲ ਹੋ ਜਾਣਗੇ। ਇਸੇ ਵਜ੍ਹਾ ਕਰਕੇ ਜਿੰਨਾ ਕੁ ਸਾਨੂੰ ਤੁਹਾਡੇ ਡਿਪਾਰਟਮੈਂਟ ਵੱਲੋਂ ਪਤਾ ਲੱਗਿਆ ਹੈ ਕਿ ਹੰਡਰਡ ਪਰਸੈਂਟ ਤੁਹਾਡਾ ਜਿਹੜਾ ਸਿਲੇਬਸ ਹੈ ਇਸ ਵਾਰ ਉਸ ਵਿੱਚ ਚੇਂਜਸ ਹੋਵੇਗਾ। ਇਸ ਵਾਰ ਦਾ ਤੁਹਾਡਾ ਜਿਹੜਾ ਪੇਪਰ ਹੈ B P T ਦਾ, ਉਹ ਨਵੇਂ ਕਾਨੂੰਨ ਦੇ ਅਨੁਸਾਰ ਹੀ ਜਿਹੜਾ ਸੈੱਟ ਕੀਤਾ ਜਾਵੇਗਾ। ਇਸ ਲਈ ਅਸੀਂ ਚਾਹੁੰਦੇ ਸੀ ਕਿ ਜਦੋਂ ਤੁਹਾਡਾ ਸਿਲੇਬਸ ਜਾਰੀ ਹੋ ਜਾਵੇ ਉਦੋਂ ਹੀ ਅਸੀਂ ਤਿਆਰੀ ਸ਼ੁਰੂ ਕਰੀਏ, ਕਿਉਂਕਿ ਉਸ ਤੋਂ ਪਹਿਲਾਂ ਬਿਨਾਂ ਸਿਲੇਬਸ ਤੋਂ ਤਿਆਰੀ ਕਰਨ ਦਾ ਕੋਈ ਫਾਇਦਾ ਨਹੀਂ ਸੀ। ਪਰੰਤੂ ਹੁਣ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਇਹ ਲੱਗ ਰਿਹਾ ਹੈ ਕਿ ਬਹੁਤ ਜਲਦੀ ਤੁਹਾਡਾ B P T ਦਾ ਦੋ ਹਜ਼ਾਰ ਚੌਵੀ ਦਾ ਜਿਹੜਾ ਨਵਾਂ ਸਿਲੇਬਸ ਆ ਉਹ ਜਾਰੀ ਕਰ ਦਿੱਤਾ ਜਾਵੇਗਾ।
ਇਸੇ ਕਰਕੇ ਬਹੁਤ ਸਾਰੇ ਕੈਂਡੀਡੇਟ ਡਿਮਾਂਡ ਕਰ ਰਹੇ ਸਨ ਕਿ ਜਲਦੀ ਤੋਂ ਜਲਦੀ ਕੋਰਸ ਸ਼ੁਰੂ ਕਰ ਦਿੱਤਾ ਜਾਵੇ। ਇਸ ਕਰਕੇ ਹੁਣ ਅਸੀਂ ਜਿਹੜਾ ਤੁਹਾਡਾ B P T ਦੋ ਹਜ਼ਾਰ ਚੌਵੀ ਦਾ ਕੋਰਸ ਹੈ, ਉਹ ਸ਼ੁਰੂ ਕਰ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਜਦੋਂ ਤੱਕ ਤੁਹਾਡਾ ਸਿਲੇਬਸ ਜਾਰੀ ਨਹੀਂ ਹੁੰਦਾ, ਉਦੋਂ ਤੱਕ, ਜਿਵੇਂ ਕਿ ਪੀ ਪੀ ਆਰ ਹੈ, ਪੀ ਪੀ ਆਰ ਸੇਮ ਹੀ ਹੈ ਤੁਹਾਡਾ, ਹੈ ਨਾ, ਉਸ ਕਰਕੇ ਅਸੀਂ ਪੀ ਪੀ ਆਰ ਦੀ ਤਿਆਰੀ ਕਰ ਲਵਾਂਗੇ, ਠੀਕ ਹੈ। ਇਸ ਤੋਂ ਇਲਾਵਾ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ B P T ਦੇ ਪੇਪਰ ਵਿੱਚ ਕਿਤੇ ਨਾ ਕਿਤੇ ਇੱਕ ਭਾਗ ਜੀ ਕੇ, ਮੈਥ ਅਤੇ ਰੀਜ਼ਨਿੰਗ ਦਾ ਵੀ ਰਹੇਗਾ। ਆਪਾਂ ਉਸ ਪੋਰਸ਼ਨ ਦੀ ਤਿਆਰੀ ਕਰ ਲਵਾਂਗੇ ਅਤੇ ਜਦੋਂ ਤੁਹਾਡਾ ਸਿਲੇਬਸ ਜਾਰੀ ਹੋ ਗਿਆ ਤਾਂ ਆਪਾਂ ਜਿਹੜੇ ਤੁਹਾਡੇ ਨਵੇਂ ਕਾਨੂੰਨ ਬਣੇ ਹੈ, ਉਸ ਅਨੁਸਾਰ ਜੋ ਜੋ ਤੁਹਾਡਾ ਸਿਲੇਬਸ ਹੁੰਦਾ ਹੈ, ਉਹਦੀ ਤਿਆਰੀ ਕਰਾਂਗੇ, ਠੀਕ ਹੈ। ਪਿਛਲੇ ਸਾਲ ਦੀ ਤਰ੍ਹਾਂ ਹੀ ਇਸ ਵਾਰ ਵੀ ਅਸੀਂ ਸਾਰੀ ਦੀ ਸਾਰੀ ਤਿਆਰੀ ਜਿਹੜੀ ਉਹ ਪੰਜਾਬੀ ਮਾਧਿਅਮ ਵਿੱਚ ਹੀ ਕਰਾਂਗੇ। ਜਿੰਨੀ ਵੀ ਅਸੀਂ ਤੁਹਾਨੂੰ ਇਹ ਤਿਆਰੀ ਕਰਵਾਵਾਂਗੇ, ਸਾਰੀ ਦੀ ਸਾਰੀ ਤੁਹਾਡੀ ਤਿਆਰੀ ਜਿਹੜੀ ਔਨਲਾਈਨ ਹੀ ਹੋਵੇਗੀ। ਕੁਝ ਕੈਂਡੀਡੇਟ ਮੰਗ ਕਰ ਰਹੇ ਸਨ ਕਿ ਆਫਲਾਈਨ ਕਲਾਸਿਸ ਲਗਾਈਆਂ ਜਾਣ, ਪਰੰਤੂ ਤੁਹਾਡੀ ਜਿਹੜੀ ਡਿਊਟੀ ਹੈ ਉਸ ਦੇ ਮੱਦੇਨਜ਼ਰ ਇਹ ਪੋਸੀਬਲ ਨਹੀਂ ਲੱਗ ਰਿਹਾ, ਕਿਉਂਕਿ ਸਾਰੇ ਹੀ ਕੈਂਡੀਡੇਟ ਹੈ ਜਿਹੜੇ ਪੰਜਾਬ ਦੇ ਅਲੱਗ-ਅਲੱਗ ਕੋਨਿਆਂ ਵਿੱਚ ਡਿਊਟੀ ਕਰ ਰਹੇ ਹੈ, ਠੀਕ ਹੈ, ਅਤੇ ਉਹਨਾਂ ਦੇ ਡਿਊਟੀ ਟਾਈਮ ਵੀ ਵੱਖਰੇ ਵੱਖਰੇ ਹੈ। ਇਸ ਕਰਕੇ ਆਪਾਂ ਮਤਲਬ ਕਿ ਕੋਈ ਬੈਚ ਜਿਹੜਾ ਆਫਲਾਈਨ ਬਹੁਤ ਮੁਸ਼ਕਲ ਹੈ ਇਸ ਤਰ੍ਹਾਂ ਸ਼ੁਰੂ ਕਰਨਾ। ਇਸ ਕਰਕੇ ਅਸੀਂ ਔਨਲਾਈਨ ਹੀ ਪਿਛਲੇ ਸਾਲ ਦੀ ਤਰ੍ਹਾਂ, ਪਿਛਲੇ ਸਾਲ ਆਪਣਾ ਬਹੁਤ ਵਧੀਆ ਰਿਹਾ, ਜਿੰਨੇ ਵੀ ਕੈਂਡੀਡੇਟ ਔਨਲਾਈਨ ਤਿਆਰੀ ਕੀਤੀ ਹੈ ਉਹਨਾਂ ਦਾ ਵਧੀਆ ਐਗਜ਼ਾਮ ਰਿਹਾ ਅਤੇ ਵਧੀਆ ਰਿਜ਼ਲਟ ਆਇਆ ਆਪਣਾ। ਉਸੇ ਤਰ੍ਹਾਂ ਇਸ ਵਾਰ ਵੀ ਆਪਾਂ ਜਿਹੜੀ ਔਨਲਾਈਨ ਹੀ ਤਿਆਰੀ ਕਰਾਂਗੇ, ਠੀਕ ਹੈ। ਔਨਲਾਈਨ ਤਿਆਰੀ ਦੇ ਲਈ ਸਾਡੀ ਐਪ ਹੈ, ਤੁਸੀਂ ਐਪ ਡਾਊਨਲੋਡ ਕਰ ਸਕਦੇ ਹੋ। ਐਪ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਵੇਗਾ। ਐਪ ਨੂੰ ਤੁਸੀਂ ਆਪਣੇ ਫੋਨ ਵਿੱਚ ਡਾਊਨਲੋਡ ਕਰਕੇ ਉੱਥੋਂ ਜਿਹੜੀ ਆਪਣੀ ਤਿਆਰੀ ਕਰ ਸਕਦੇ ਹੋ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਵੈਬ ਲਿੰਕ ਵੀ ਦੇ ਦੇਵਾਂਗੇ ਇੱਕ, ਠੀਕ ਹੈ। ਜਿਹੜੇ ਆਪਣੇ ਪੀ ਸੀ, ਕੰਪਿਊਟਰ ਜਾਂ ਲੈਪਟਾਪ 'ਤੇ ਤਿਆਰੀ ਕਰਨਾ ਚਾਹੁੰਦੇ ਹਨ, ਉਹ ਉਸ ਵੈਬ ਲਿੰਕ ਦੇ ਮਾਧਿਅਮ ਰਾਹੀਂ ਆਪਣੇ ਪੀ ਸੀ, ਲੈਪਟਾਪ ਜਾਂ ਕੰਪਿਊਟਰ ਉੱਤੋਂ ਤਿਆਰੀ ਕਰ ਸਕਦੇ ਹਨ, ਠੀਕ ਹੈ। B P T ਦੀ ਤਿਆਰੀ ਦੇ ਲਈ ਸਾਡੀ ਐਪ Study & Info, ਇਸ ਦਾ ਲਿੰਕ ਹੈ ਜਿਹੜਾ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਵੇਗਾ, ਜਾਂ ਫਿਰ ਤੁਸੀਂ WhatsApp ਕਰ ਸਕਦੇ ਹੋ ਸਾਨੂੰ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ। ਸਿਰਫ ਤੇ ਸਿਰਫ WhatsApp ਕਰਨਾ ਇਸ ਨੰਬਰ ਉੱਤੇ, ਠੀਕ ਹੈ। ਆਪਣਾ ਮੈਸੇਜ ਛੱਡ ਦਿਓ, ਅਸੀਂ ਤੁਹਾਨੂੰ ਉੱਥੇ ਵੀ ਲਿੰਕ ਦੇ ਦੇਵਾਂਗੇ। ਇਸ ਤੋਂ ਇਲਾਵਾ ਇਸ ਕੋਰਸ ਸੰਬੰਧੀ ਤੁਸੀਂ ਹੋਰ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ ਇਸ ਨੰਬਰ ਉੱਤੇ WhatsApp message ਛੱਡ ਸਕਦੇ ਹੋ। ਅਸੀਂ ਤੁਹਾਡੀ ਕੋਈ ਵੀ ਕੁਐਰੀ ਉਸ ਦਾ ਜਵਾਬ ਤੁਹਾਨੂੰ ਦੇ ਦੇਵਾਂਗੇ। ਜਿੰਨੇ ਵੀ ਸਾਡੇ ਨਾਲ ਪਿਛਲੇ ਸਾਲ ਕੈਂਡੀਡੇਟ ਜੁੜੇ ਸਨ, ਨਵੇਂ ਕੈਂਡੀਡੇਟ ਉਹਨਾਂ ਤੋਂ ਸਾਡਾ ਰਿਵਿਊ ਲੈ ਸਕਦੇ ਹਨ, ਠੀਕ ਹੈ। ਪਿਛਲੇ ਸਾਲ ਵੀ ਅਸੀਂ ਤੁਹਾਨੂੰ ਸਾਰੇ ਦੇ ਸਾਰੇ ਸਿਲੇਬਸ ਦੇ ਵੀਡੀਓ ਨੋਟਸ ਅਤੇ ਪੀ ਡੀ ਐਫਸ ਪ੍ਰੋਵਾਈਡ ਕਰਵਾਈਆਂ ਸਨ। ਉਸ ਤੋਂ ਇਲਾਵਾ ਸਾਡੇ ਔਨਲਾਈਨ ਟੈਸਟ ਐਪ ਉੱਤੇ ਹੀ ਤੁਹਾਨੂੰ ਹੋਏ ਸਨ, ਜਿਨ੍ਹਾਂ ਦਾ ਰਿਜ਼ਲਟ ਨਾਲ ਦੀ ਨਾਲ ਤੁਹਾਨੂੰ ਮਿਲ ਜਾਂਦਾ ਸੀਗਾ। ਉਸ ਤੋਂ ਇਲਾਵਾ ਤੁਹਾਨੂੰ ਪੰਜ ਮੋਕ ਟੈਸਟ ਦਿੱਤੇ ਗਏ ਸੀ। ਸੇਮ ਉਸੇ ਪੈਟਰਨ ਉੱਤੇ B P T ਦੋ ਹਜ਼ਾਰ ਚੌਵੀ 'ਚ ਵੀ ਤੁਹਾਨੂੰ ਸਾਰੇ ਹੀ ਸਿਲੇਬਸ ਦੇ ਵੀਡੀਓ ਲੈਕਚਰ ਮਿਲਣਗੇ, ਠੀਕ ਹੈ। ਪੀ ਡੀ ਐਫਸ ਤੁਹਾਨੂੰ ਐਪ ਉੱਤੇ ਹੀ ਮਿਲਣਗੇ। ਉਸ ਤੋਂ ਇਲਾਵਾ ਪੰਜ ਮੋਕ ਟੈਸਟ ਵੀ ਤੁਹਾਨੂੰ ਜਿਹੜੇ ਤਿਆਰ ਕਰਵਾਏ ਜਾਣਗੇ। ਪੰਜ ਜਿਹੜੇ ਆਪਣੇ ਮੋਕ ਟੈਸਟ ਸੀਗੇ, ਇੰਨੇ ਵਧੀਆ ਤਰੀਕੇ ਨਾਲ ਤਿਆਰ ਕੀਤੇ ਗਏ ਸਨ ਕਿ ਸੱਤਰ ਤੋਂ ਅੱਸੀ ਪਰਸੈਂਟ ਜਿਹੜਾ ਪੇਪਰ ਹੈ ਉਹ ਆਪਣੇ ਮੋਕ ਟੈਸਟਾਂ ਵਿੱਚੋਂ ਹੀ ਆ ਗਿਆ ਸੀ।
ਇਸ ਵਾਰ ਵੀ ਅਸੀਂ ਤੁਹਾਨੂੰ ਉਸੇ ਤਰ੍ਹਾਂ ਦੇ ਹੀ ਵਧੀਆ ਮੌਕ ਟੈਸਟ ਤਿਆਰ ਕਰਕੇ ਦੇਵਾਂਗੇ, ਤਾਂ ਕਿ ਤੁਹਾਡਾ ਪੇਪਰ ਤੋਂ ਬਾਅਦ ਇੰਨੀ ਵਧੀਆ ਤਰੀਕੇ ਨਾਲ ਪ੍ਰੈਕਟਿਸ ਹੋ ਜਾਵੇ। ਪੰਜ ਪੰਜ ਮੌਕ ਟੈਸਟ ਕਰਨ ਤੋਂ ਬਾਅਦ ਤੁਸੀਂ ਇੰਨੇ ਕੁ ਕਾਬਿਲ ਹੋ ਜਾਂਦੇ ਹੋ ਕਿ ਤੁਸੀਂ ਪੇਪਰ ਵਿੱਚ ਜਾ ਕੇ ਹੜਬੜਾਹਟ ਨਹੀਂ ਕਰਦੇ ਅਤੇ ਤੁਸੀਂ ਆਰਾਮ ਨਾਲ, ਆਸਾਨੀ ਨਾਲ ਪੇਪਰ ਆਪਣਾ ਕਰ ਲੈਂਦੇ ਹੋ। ਜਿਹੜੇ ਕੈਂਡੀਡੇਟ ਨੇ ਕਹਿੰਦੇ ਹਨ ਜਿਨ੍ਹਾਂ ਦੇ ਦੋ ਦੋ ਚਾਰ ਚਾਰ ਨੰਬਰ ਹਰ ਵਾਰ ਰਹਿ ਜਾਂਦੇ ਹਨ, ਉਹਨਾਂ ਦਾ ਕਾਰਨ ਇਹੀ ਹੈ ਕਿ ਉਹ ਮੌਕ ਟੈਸਟ ਨਹੀਂ ਕਰ ਪਾਉਂਦੇ, ਠੀਕ ਹੈ। ਜੋ ਮੌਕ ਟੈਸਟ ਕਰਨਗੇ ਉਹ, ਤਾਂ ਉਹਨਾਂ ਦੀ ਜਿਹੜੀ ਹੜਬੜਾਹਟ ਹੈ ਜਾਂ ਪੇਪਰ ਨੂੰ ਲੈ ਕੇ ਬੇਚੈਨੀ, ਉਹ ਦੂਰ ਹੋਵੇਗੀ ਅਤੇ ਉਹ ਆਸਾਨੀ ਨਾਲ, ਆਰਾਮ ਨਾਲ ਆਪਣਾ ਪੇਪਰ ਕਲੀਅਰ ਕਰ ਸਕਣਗੇ, ਠੀਕ ਹੈ। ਇਸ ਕਰਕੇ ਇਸੇ ਪੇ ਕੋਰਸ ਦੇ ਵਿੱਚ ਹੀ ਤੁਹਾਨੂੰ ਪੰਜ ਮੌਕ ਟੈਸਟ ਅਸੀਂ ਪਿਛਲੀ ਵਾਰ ਦੀ ਤਰ੍ਹਾਂ ਦੇਵਾਂਗੇ। ਸਾਡੀ ਐਪ ਉੱਤੇ ਜਾ ਕੇ ਤੁਸੀਂ ਸਾਡੇ ਲਾਸਟ ਈਅਰ ਦੇ ਮੌਕ ਟੈਸਟ ਚੈੱਕ ਕਰ ਸਕਦੇ ਹੋ, ਠੀਕ ਹੈ। ਤੁਸੀਂ ਤੁਹਾਨੂੰ ਆਪ ਅੰਦਾਜ਼ਾ ਲੱਗ ਜਾਵੇਗਾ ਪੇਪਰ ਨੂੰ, ਉਸ ਮੌਕ ਟੈਸਟ ਨੂੰ ਦੇਖਣ ਤੋਂ ਬਾਅਦ ਕਿ ਪੇਪਰ ਵਿੱਚ ਆਉਣ ਵਾਲੇ ਸੱਠ ਤੋਂ ਸੱਤਰ ਪਰਸੈਂਟ ਜਿਹੜੇ ਕੁਐਸਚਨ ਹੈ, ਉਹ ਲਗਭਗ ਮੌਕ ਟੈਸਟ ਨਾਲ ਮਿਲਦੇ ਜੁਲਦੇ ਸਨ। ਹੁਣ ਗੱਲ ਕਰਦੇ ਹਾਂ ਇਸ ਕੋਰਸ ਦੇ ਪ੍ਰਾਈਸ ਦੀ। ਪਿਛਲੇ ਸਾਲ ਵੀ ਅਸੀਂ ਕੋਰਸ ਦਾ ਪ੍ਰਾਈਸ ਹੈ ਜਿਹੜਾ ਉਹ ਮਿਨੀਮਲ ਜਿਹਾ ਹੀ ਰੱਖਿਆ ਸੀਗਾ, ਠੀਕ ਹੈ। ਇਸ ਵਾਰ ਵੀ ਅਸੀਂ ਜ਼ਿਆਦਾ ਪ੍ਰਾਈਸ ਨਹੀਂ ਰੱਖਿਆ, ਸੇਮ ਹੀ ਪ੍ਰਾਈਸ ਰੱਖਿਆ ਹੈ, ਠੀਕ ਹੈ। ਥ੍ਰੀ ਟ੍ਰਿਪਲ ਨਾਈਨ ਵਿੱਚ ਤੁਹਾਨੂੰ ਜਿਹੜਾ ਕੋਰਸ ਮਿਲ ਜਾਵੇਗਾ, ਠੀਕ ਹੈ। ਵੈਸੇ ਅਸੀਂ ਇਸ ਕੋਰਸ ਦਾ ਪ੍ਰਾਈਸ ਇਸ ਵਾਰ ਨਵੇਂ ਸਿਲੇਬਸ ਦੇ ਵਧਣ ਕਰਕੇ ਫਾਈਵ ਟ੍ਰਿਪਲ ਨਾਈਨ ਰੱਖਿਆ ਸੀਗਾ, ਪਰੰਤੂ ਹੁਣ ਅਸੀਂ ਜਿਹੜੇ ਪਹਿਲੇ ਪਹਿਲੇ ਕੈਂਡੀਡੇਟ ਹੋਣਗੇ, ਕੋਰਸ ਪਰਚੇਜ਼ ਕਰ ਲੈਣਗੇ, ਉਹਨਾਂ ਲਈ ਡਿਸਕਾਊਂਟ ਕਰ ਦਿੱਤਾ ਹੈ। ਉਹ ਸਿਰਫ ਤੇ ਸਿਰਫ ਥ੍ਰੀ ਟ੍ਰਿਪਲ ਨਾਈਨ ਵਿੱਚ ਇਹ ਕੋਰਸ ਲੈ ਸਕਣਗੇ। ਬਾਕੀ ਨਵੇਂ ਸਿਲੇਬਸ ਦੇ ਜਾਰੀ ਹੋਣ ਤੋਂ ਬਾਅਦ ਜੇਕਰ ਸਾਨੂੰ ਲੱਗਿਆ ਕਿ ਸਾਡੀ ਖੁਦ ਦੀ ਹੀ ਕੋਸਟ ਜ਼ਿਆਦਾ ਪੈ ਰਹੀ ਹੈ, ਕਿਉਂਕਿ ਜਿੰਨੇ ਵੀ ਟੀਚਰ ਉਹਨਾਂ ਤੋਂ ਸਿਲੇਬਸ ਤਿਆਰ ਕਰਵਾਉਣਾ ਹੁੰਦਾ, ਠੀਕ ਹੈ, ਐਪ ਦਾ ਪੂਰਾ ਖਰਚਾ ਪੈ ਰਿਹਾ ਹੈ, ਤਾਂ ਸਾਨੂੰ ਕੋਰਸ ਦਾ ਰੇਟ ਜਿਹੜਾ ਵਧਾਉਣਾ ਪੈ ਸਕਦਾ ਹੈ। ਪਰੰਤੂ ਜਿਹੜੇ ਪਹਿਲਾਂ ਪਹਿਲਾਂ ਹੁਣ ਖਰੀਦ ਲੈਣਗੇ, ਉਹਨਾਂ ਦੇ ਲਈ ਸਿਰਫ ਉਹੀ ਚਾਰਜ ਰਹੇਗਾ ਥ੍ਰੀ ਟ੍ਰਿਪਲ ਨਾਈਨ, ਠੀਕ ਹੈ। ਜੋ ਜੋ ਤੁਸੀਂ ਕੋਰਸ ਕੈਂਡੀਡੇਟ ਖਰੀਦ ਕਰ ਲਵੋਗੇ, ਠੀਕ ਹੈ, ਉਹ ਆਪਣਾ ਆਪਣਾ ਲੌਗਇਨ I D password ਆਪਣੇ ਕੋਲ ਸੰਭਾਲ ਕੇ ਰੱਖਿਓ, ਠੀਕ ਹੈ। ਤੁਸੀਂ ਉੱਥੋਂ ਹੀ ਤੁਸੀਂ ਔਨਲਾਈਨ ਐਪ 'ਤੇ ਲੌਗਇਨ ਕਰਨਾ ਹੈ। ਹਾਲ ਦੀ ਘੜੀ ਤੱਕ ਅਸੀਂ ਤੁਹਾਡੇ B P T ਦੋ ਹਜ਼ਾਰ ਚੌਵੀ ਦੇ ਐਪ ਉੱਤੇ ਅਸੀਂ ਪੁਰਾਣਾ ਪੀ ਪੀ ਆਰ ਦਾ ਸਿਲੇਬਸ ਹੈ ਉਹ ਪਾਇਆ ਹੋਇਆ ਹੈ। ਨਵਾਂ ਸਿਲੇਬਸ ਪੀ ਪੀ ਆਰ ਦੀਆਂ ਨਵੀਆਂ ਵੀਡੀਓਜ਼ ਹੈ ਜਿਹੜੀਆਂ, ਉਹ ਜਲਦੀ ਹੀ ਅਸੀਂ ਸ਼ੁਰੂ ਕਰ ਦੇਵਾਂਗੇ, ਠੀਕ ਹੈ। ਜੋ ਜੋ ਪਰਚੇਜ਼ ਕਰ ਲਵੇਗਾ, ਸਾਰਾ ਦਾ ਸਾਰਾ ਅਪਡੇਟ ਅਸੀਂ ਤੁਹਾਨੂੰ ਐਪ ਉੱਤੇ ਹੀ ਕਰੀ ਜਾਵਾਂਗੇ। ਜੋ ਜੋ ਅਸੀਂ ਸਿਲੇਬਸ ਤਿਆਰ ਕਰਾਂਗੇ, ਨਾਲ ਦੀ ਨਾਲ ਤੁਹਾਨੂੰ ਤੁਹਾਡੀ ਐਪ ਉੱਤੇ ਅਪਡੇਟ ਮਿਲ ਜਾਇਆ ਕਰੇਗਾ, ਠੀਕ ਹੈ। ਉੱਥੋਂ ਤੁਸੀਂ ਆਪਣੀ ਤਿਆਰੀ ਜਿਹੜੀ ਨਾਲ ਦੀ ਨਾਲ ਕਰੀ ਜਾਓਗੇ। ਬਾਕੀ ਦੇਖਦੇ ਹਾਂ ਕਦੋਂ ਸਿਲੇਬਸ ਜਾਰੀ ਹੁੰਦਾ ਹੈ। ਕੋਈ ਵੀ ਤੁਹਾਡੀ ਕੋਈ ਕੁਐਰੀ ਹੈ, ਕੋਈ ਡਾਊਟ ਹੈ, ਤਾਂ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ ਉੱਤੇ WhatsApp ਕਰ ਸਕਦੇ ਹੋ। WhatsApp message ਛੱਡ ਦਿਓ ਆਪਣਾ, ਅਸੀਂ ਤੁਹਾਡਾ ਰਿਪਲਾਈ ਕਰ ਦੇਵਾਂਗੇ। ਧੰਨਵਾਦ। ਬਾਕੀ ਹੋਰ ਵੀ ਜਿਹੜੇ ਕੈਂਡੀਡੇਟ ਹੈ, ਨਵੇਂ ਆ, ਵੀਡੀਓ ਦੇਖ ਰਹੇ ਹੈ, ਠੀਕ ਹੈ, ਤੁਹਾਡੇ ਨੇੜੇ ਤੇੜੇ ਕੋਈ ਪੰਜਾਬ ਪੁਲਿਸ 'ਚ ਭਰਤੀ ਹੈ, ਬੀਪੀਟੀ ਹੌਲਦਾਰ ਸੰਬੰਧੀ ਪੇਪਰ ਦੇਣਾ ਚਾਹੁੰਦਾ ਹੈ, ਤਾਂ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ, ਠੀਕ ਹੈ, ਤਾਂ ਕਿ ਉਹ ਕੋਰਸ ਲੈ ਕੇ ਆਪਣੀ ਤਿਆਰੀ ਕਰਕੇ ਆਪਣੀ ਪ੍ਰਮੋਸ਼ਨ ਹਾਸਲ ਕਰ ਸਕਣ। ਧੰਨਵਾਦ।